ਵਾਹ ਓਏ ਪੰਜਾਬੀਓ ਵਾਹ! ਕੋਈ ਰਹਿ ਤਾਂ ਨਹੀਂ ਗਿਆ ਡੌਲਫਿਨ ਮੱਛੀ ਵਾਲੀ ਵੀਡੀਓ ਸ਼ੇਅਰ ਕਰਨ ਤੋਂ? ਓ ਪੰਜਾਬੀਓ, ਕੋਈ ਸੋਚ ਲਿਆ ਕਰੋ, ਵੀਡੀਓ ਜਦੋਂ ਸ਼ੇਅਰ ਕਰਦੇ ਜੇ, ਉਦੋਂ ਕੁਝ ਸੋਚ ਲਿਆ ਕਰੋ ਕਿ ਇਹਦੇ ਪਿੱਛੇ ਮਕਸਦ ਕੀ ਏ, ਇਹ ਵੀਡੀਓ ਕਿਉਂ ਬਣਾਈ ਗਈ ਹੈ, ਕਿਵੇਂ ਬਣਾਈ ਗਈ ਹੈ। ਅਖੇ ਜੀ ਜਾਨਵਰ ਇਹ ਮਿੱਤ ਨਹੀਂ ਹੁੰਦੇ, ਕੋਈ ਵੀ ਜਾਨਵਰ ਜਿਹੜਾ ਉਹ ਮਿੱਤ ਨਹੀਂ ਹੁੰਦਾ, ਅਕਸਰ ਇਹਨੇ ਹਮਲਾ ਕਰਨਾ ਹੁੰਦਾ। ਤੇ ਉਹ ਜੀ ਮੱਛੀ 18 ਸਾਲ ਵਾਲੀ ਕੁੜੀ ਨੂੰ ਜੀ ਖਾ ਗਈ ਆ ਇਹ। ਉਹ ਥੋੜ੍ਹਾ ਜਿਹਾ ਦਿਮਾਗ ਲਾ ਕੇ ਸੋਚ ਲਿਆ ਕਰੋ, ਉਹ ਵੀਡੀਓ AI ਨਾਲ ਬਣੀ ਹੋਈ ਹੈ, ਉਹ ਵੀਡੀਓ ਫੇਕ ਹੈ, ਉਹ ਵੀਡੀਓ AI ਦੀ ਮਦਦ ਨਾਲ ਬਣਾਈ ਗਈ ਹੈ। ਤੁਸੀਂ ਬਗੈਰ ਸੋਚੇ ਸਮਝੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਂਦੇ ਜੇ। ਇਸ ਤਰ੍ਹਾਂ ਹੀ ਆਪਾਂ ਦੂਸਰੀਆਂ ਵੀਡੀਓ ਨੂੰ ਕਰਦੇ ਹਾਂ, ਬਗੈਰ ਸੋਚੇ ਸਮਝੇ ਗਾਂਹ ਤੋਂ ਗਾਂਹ ਸ਼ੇਅਰ ਕਰੀ ਜਾਂਦੇ ਹਾਂ। ਤੇ ਜਿਹਦੇ ਵਿੱਚ ਕੋਈ ਚੰਗੀ ਗੱਲ ਹੁੰਦੀ ਹੈ, ਜਿਹੜੀ ਵੀਡੀਓ ਸ਼ੇਅਰ ਕਰਨ ਵਾਲੀ ਹੁੰਦੀ ਹੈ, ਜਿਹਦੇ ਵਿੱਚ ਕੋਈ ਮੈਸੇਜ ਹੁੰਦਾ ਹੈ, ਜਿਹਦਾ ਕੋਈ ਮਕਸਦ ਹੁੰਦਾ ਹੈ, ਉਹ ਆਪਾਂ ਸ਼ੇਅਰ ਨਹੀਂ ਕਰਦੇ। ਤੇ ਦੋਸਤੋ, ਜ਼ਰੂਰ ਸੋਚ ਲਿਆ ਕਰੋ ਥੋੜ੍ਹਾ ਜਿਹਾ ਕਿ ਇਹ ਵੀਡੀਓ ਕਿਉਂ ਬਣਾਈ ਗਈ ਹੈ, ਕਿਸ ਮਕਸਦ ਨਾਲ ਬਣਾਈ ਗਈ ਹੈ। ਅਗਲੇ ਨੇ, ਇੱਕ ਨੇ ਵੀਡੀਓ ਬਣਾਈ, ਉਹ ਆਪਦੇ ਵਿਊ ਲੈ ਗਿਆ, ਉਹ ਆਪਦਾ ਨਾਂ ਬਣਾ ਗਿਆ, ਤੇ ਤੁਸੀਂ ਬਸ ਬਿਨਾਂ ਸੋਚੇ ਸਮਝੇ ਸ਼ੇਅਰ ਕਰੀ ਗਏ, ਸ਼ੇਅਰ ਹੀ ਕਰੀ ਗਏ ਜੀ। ਤੇ ਥੋੜ੍ਹਾ ਜਿਹਾ ਜ਼ਰੂਰ ਸੋਚ ਲਿਆ ਕਰੋ। ਤੇ ਜੇ ਵੀਡੀਓ ਇਹ ਚੰਗੀ ਲੱਗੀ ਤਾਂ ਹੁਣ ਇਸ ਵੀਡੀਓ ਨੂੰ ਫਿਰ ਸ਼ੇਅਰ ਕਰਿਆ ਜੇ। ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।